ਸਤਿ ਸ਼੍ਰੀ ਅਕਾਲ ਜੀ, ਮੈਂ ਸਵਰਪ੍ਰੀਤ ਸਿੰਘ ਖੁੰਡ ਪੰਜਾਬੀ ਚੈਨਲ ਤੋਂ। ਬਾਈ ਅੱਜ ਆਪਾਂ ਪਹੁੰਚਿਆ ਪਿੰਡ ਮਾਈਸਰਖਾਨਾ ਵਿਖੇ, ਠੀਕ ਹੈ ਜੀ। ਇੱਥੇ ਆਪਣੇ ਇੱਕ ਬਹੁਤ ਹੀ ਵਧੀਆ ਖਾਸ ਮਹਿਮਾਨ ਨੇ ਰਣਜੀਤ ਸਿੰਘ ਮਠਾੜੂ ਜੀ, ਠੀਕ ਹੈ। ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ MLA ਜਿੱਤਣ ਦੀ ਖੁਸ਼ੀ ਵਿੱਚ ਪਿੰਡ ਦੇ ਵਿੱਚ ਲੱਡੂ ਵੰਡੇ ਜਾਣਗੇ, ਠੀਕ ਹੈ ਜੀ। ਉਹਨਾਂ ਦਾ ਪ੍ਰੋਗਰਾਮ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਦਰਸ਼ਕਾਂ ਨੂੰ ਪਹਿਲਾਂ ਆਪਣਾ ਪਰਿਚੈ ਦੇ, ਨਾਮ ਦੱਸ ਦਿਓ ਆਪਣਾ ਜੀ।
ਸਭ ਤੋਂ ਪਹਿਲਾਂ ਤਾਂ ਖੁੰਡ ਪੰਜਾਬ ਦੀ ਜਿਹੜੀ ਟੀਮ ਹੈ, ਉਹਨਾਂ ਦਾ ਅਸੀਂ ਇੱਥੇ ਪਿੰਡ ਮਾਈਸਰਖਾਨਾ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਤੁਹਾਡਾ ਵੀ ਧੰਨਵਾਦ ਜੀ।
ਮੈਂ ਰਣਜੀਤ ਸਿੰਘ ਮਠਾੜੂ, State vice president, ex employee wing Punjab.
ਹਾਂਜੀ। ਹਾਂਜੀ।
ਤੇ ਜੋ ਅਸੀਂ ਅੱਜ ਇਹ ਲੱਡੂ ਇੱਥੇ ਵੰਡਣ ਜਾ ਰਹੇ ਹਾਂ, ਸਾਡੇ ਮਹਿੰਦਰ ਭਗਤ ਜੀ ਜੋ MLA Jalandhar West ਤੋਂ ਜਿੱਤੇ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਸਾਡੇ ਜਿਹੜੇ ਨਗਰ ਨਿਵਾਸੀ ਆ, ਉਹਨਾਂ ਨੂੰ ਵੰਡ ਰਹੇ ਆ।
ਪੂਰੀ ਖੁਸ਼ੀ ਹੈ ਤੁਹਾਨੂੰ ਜੀ ਫਿਰ?
ਬਹੁਤ ਖੁਸ਼ੀ ਹੈ ਜੀ। ਦੇਖੋ, ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈਗਾ।
ਹਾਂਜੀ ਹਾਂਜੀ
ਅੱਗੇ ਸਾਡੇ 92 MLA ਸੀ, ਹੁਣ 93 ਹੋ ਗਏ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਠੀਕ ਹੈ ਜੀ।
ਤੇ 96 ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਬਾਈ ਤੁਹਾਨੂੰ ਵੀ ਸਾਰਿਆਂ ਨੂੰ ਪੂਰੀ ਖੁਸ਼ੀ ਆ? ਠੀਕ ਹੈ ਜੀ। ਸਾਰੇ ਆਮ ਆਦਮੀ ਦੇ ਬੰਦੇ ਹੀ ਹੋ ਜਮਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਸੰਦੀਪ ਪਾਠਕ ਜੀ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਆਮ ਆਦਮੀ ਪਾਰਟੀ
ਜਿੰਦਾਬਾਦ! ਲਓ ਜੀ, ਹੁਣ ਬਾਈ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਹਾਂ, ਜਿੰਨੇ ਵੀਰ ਆ ਵੰਡਣ ਲੱਡੂ ਵੰਡਣਗੇ। ਤੁਸੀਂ ਵੰਡੋ ਜੀ, ਤੁਸੀਂ ਜੀ ਕਰ ਦਿਓ ਸਟਾਰਟ। ਕਰੋ ਮੂੰਹ ਮਿੱਠਾ ਸਾਰੇ ਜੀ।
35000 ਤੋਂ ਪਲੱਸ ਹੈ।
ਹਾਂਜੀ।
37,000 ਤੋਂ ਪਲੱਸ ਹੈ।
37,000 ਤੋਂ ਪਲੱਸ ਜੀ।
ਹਾਂ, ਇੰਨੀ ਸਾਰੀ ਪਾਰਟੀਆਂ ਨੂੰ ਵੋਟ ਨਹੀਂ ਪਈ ਜਿੰਨੀ ਇਕੱਲੀ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਪਈ ਹੈ। ਜਿੱਤਣ ਦਾ ਮਾਰਜਨ ਸਾਰੀਆਂ ਪਾਰਟੀਆਂ ਨਾਲੋਂ ਵੱਧ ਹੈ।
ਆਮ ਆਦਮੀ ਦਾ ਜੀ।
ਆਮ ਆਦਮੀ ਦਾ 37,000 ਪਲੱਸ ਤੇ ਜਿੱਤ ਹੈ। ਜਿਹੜੀ ਵੋਟ ਪਈ ਆ ਪੂਰੀ 50,000 ਦੇ ਕਰੀਬ ਹੈ।
ਅੱਛਾ ਅੱਛਾ ਜੀ।
ਤੇ ਦੂਜੀ ਪਾਰਟੀ ਨੂੰ ਕਿਸੇ ਨੂੰ 5000, ਕਿਸੇ ਨੂੰ 7000, ਕਿਸੇ ਨੂੰ 2000। ਅਕਾਲੀ ਦਲ ਤਾਂ ਤੁਹਾਨੂੰ ਪਤਾ ਜੀ 6ਵੇਂ 7ਵੇਂ ਨੰਬਰ ਤੇ ਹੈ।
ਹਾਂਜੀ ਹਾਂਜੀ।
ਹਾਥੀ ਨੂੰ ਲੈ ਡੁੱਬ ਗਿਆ।
ਹਾਥੀ ਕਿੰਨੀ ਜੀ?
700, 700।
ਕਿਹਨੂੰ ਜੀ?
ਹਾਥੀ ਵਾਲਾ।
ਹਾਥੀ ਵਾਲੇ ਨੂੰ 700 ਵੋਟ ਪਈ ਹੈ ਜੀ। ਹਾਥੀ ਵਾਲੇ ਨੂੰ 700 ਵੋਟ ਹੀ ਪਈ ਹੈ ਜੀ।
ਕਿਸਾਨਾਂ ਲਈ ਸਾਡਾ ਮੰਤਰੀ ਬਹੁਤ ਵਧੀਆ ਹੈ।
ਦੇਖੋ ਜੀ।
ਇਹਦਾ ਭਗਵੰਤ ਮਾਨ ਜੀ
ਸਾਰੀਆਂ ਪਾਰਟੀਆਂ ਨੂੰ ਮਿਲਾ ਕੇ ਜੇ ਆਪਾਂ ਇਕੱਠੇ ਵੀ ਕਰ ਲਈਏ, ਫਿਰ ਵੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਲੀਡ ਹੋਈ ਹੈ।
ਬਹੁਤ ਵਧੀਆ ਵੋਟਾਂ ਲੈ ਕੇ ਜਿੱਤੇ ਆ।
ਸਾਰੀ ਜੋ ਭਗਵੰਤ ਮਾਨ ਜੀ ਤੇ ਸੰਦੀਪ ਪਾਠਕ ਜੀ ਦੀ ਟੀਮ ਹੈ।
ਹਾਂਜੀ।
ਤੇ ਇੱਕ ਟੀਮ ਦੇ ਇੱਕ ਚੈਨ ਵਰਕ ਦੇ ਤੌਰ ਤੇ ਕੰਮ ਕੀਤਾ ਹੈਗਾ।
ਹਾਂਜੀ ਹਾਂਜੀ।
ਸਾਡਾ ਮਤਲਬ ਚੇਨ ਮਤਲਬ ਇੰਨੀ ਮਜ਼ਬੂਤ ਸੀ ਜਲੰਧਰ ਦੇ ਵਿੱਚ ਕਿ ਬਹੁਤ ਵਧੀਆ ਸਾਡੇ ਇੱਥੇ ਪ੍ਰਧਾਨ, MLA ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਸਾਰਿਆਂ ਨੇ ਆਪੋ ਆਪਦਾ ਯੋਗਦਾਨ ਪਾਇਆ। ਸਾਡੇ ਸਾਰੇ ਵਲੰਟੀਅਰ ਨੇ ਤਨ ਮਨ ਦੇ ਨਾਲ ਉੱਥੇ ਸੇਵਾ ਕੀਤੀ ਹੈ। ਇਸ ਕਰਕੇ ਜਿਹੜੀ ਸਾਡੀ ਜ਼ੋਰਦਾਰ ਜਿੱਤ ਹੋਈ ਹੈ ਤੇ ਜਿਹੜੀਆਂ ਆਉਣ ਵਾਲੀਆਂ ਚਾਰ ਹੋਰ ਸਾਡੀਆਂ ਵਿਧਾਨ ਸਭਾ ਦੀਆਂ ਜਿਹੜੀਆਂ ਸੀਟਾਂ ਖਾਲੀ ਹੋਈਆਂ, ਉਹਨਾਂ ਦੇ ਵਿੱਚ ਇਦੋਂ ਵੱਡੇ ਮਾਰਜਨ ਨਾਲ ਜਿੱਤੂਗੀ ਆਮ ਆਦਮੀ ਪਾਰਟੀ। ਤੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇਹ ਇਲੈਕਸ਼ਨ ਲੜੀ ਗਈ ਹੈ ਤੇ ਸੰਦੀਪ ਪਾਠਕ ਜੀ ਦੀ ਅਗਵਾਈ ਦੇ ਵਿੱਚ, ਦੋਨਾਂ ਦੀ ਅਗਵਾਈ ਦੇ ਵਿੱਚ ਚੋਣ ਲੜੀ ਗਈ ਹੈ। ਤੇ ਇਸ ਕਰਕੇ ਜਿਹੜੀ ਲੀਡ ਹੈ ਜਲੰਧਰ ਵੈਸਟ ਤੁਹਾਡੀ ਬਹੁਤ ਵੱਡੀ ਲੀਡ ਹੋਈ ਹੈ ਆਮ ਆਦਮੀ ਪਾਰਟੀ।
ਭਗਵੰਤ ਮਾਨ ਨੇ ਕੰਮ ਵੀ ਕੀਤੇ ਆ ਜੀ, ਤਾਂ ਕਰਕੇ।
ਸਾਹਿਬ ਜੀ।
ਹਾਂਜੀ, ਹਾਂਜੀ।
ਤਾਂ ਮੁੱਖ ਮੰਤਰੀ ਪੰਜਾਬ ਦੇ, ਪੰਜਾਬ ਨੂੰ ਖੁਸ਼ਹਾਲ ਬਣਾਉਣਗੇ ਜ਼ਰੂਰ ਇਹ।
ਬਿਲਕੁਲ ਬਣਾਉਣਗੇ ਜੀ।
27 ਦਾ ਮੁੱਢ ਵੱਜ ਗਿਆ।
ਇਹਨੇ ਸੋਚ ਵੱਡੀ ਆ, ਕਿਸਾਨ ਦੇ ਪੁੱਤ ਨੇ ਇਹ, ਕਿਸਾਨੀ ਨੇ ਕੀਤੀ ਆ, ਇਹ ਕਿਸਾਨੀ ਬਾਰੇ ਜਾਣਦੇ।
ਇਹ ਦੁਬਾਰਾ 2027 ਚ ਰਿਪੀਟ ਹੋਊਗੀ, 100 ਸੀਟ ਲੈ ਕੇ ਜਿੱਤੂਗੀ ਦੁਬਾਰੇ। 117 ਦੇ ਵਿੱਚੋਂ 100 ਆਊਗੀ ਘੱਟੋ ਘੱਟ।
ਹੁਣ ਜਦੋਂ ਆਉਣ ਵਾਲੀ
ਆਉਣ ਵਾਲੀ 27 ਚ, ਹਾਂ।
ਕਿਹੜਾ ਸਾਰੀਆਂ ਪਾਰਟੀਆਂ ਖਤਮ ਕਰੂ, ਇਹੀ ਚੱਲੂ।
ਅੱਛਾ ਜੀ, ਸਾਰੇ ਪੰਜਾਬ 'ਚ?
ਸਾਰੇ।
ਭਗਵੰਤ ਮਾਨ ਦੀ ਸੋਚ ਨਾਲ ਬੰਦੇ ਬਹੁਤ ਜੁੜੇ ਆ। ਆਪ ਗਿਲੇ ਸ਼ਿਕਵੇ ਤਾਂ ਹੁੰਦੇ ਹੀ ਰਹਿੰਦੇ ਆ, ਭਗਵੰਤ ਮਾਨ ਦੇ ਬਹੁਤ ਉਹ ਹੈ।
ਬਿਲਕੁਲ ਜੀ।
ਜਿਵੇਂ ਦੇਖੋ ਜੀ, ਮੁਹੱਲਾ ਕਲੀਨਿਕ ਹੈਗੇ, ਐਮੀਨੈਂਸ ਸਕੂਲ ਹੈਗੇ ਤੇ 600 ਜਿਹੜੀ ਯੂਨਿਟ ਬਿਜਲੀ ਫ੍ਰੀ ਹੈ, ਝੋਨੇ ਵਾਸਤੇ ਲੋਕਾਂ ਨੂੰ ਨਿਰਵਿਘਨ ਬਿਜਲੀ ਮਿਲ ਰਹੀ ਹੈ, ਸਾਡੇ ਸ਼ਹੀਦ ਪਰਿਵਾਰਾਂ ਨੂੰ ਕਰੋੜ ਕਰੋੜ ਰੁਪਈਆ, ਨਹਿਰਾਂ ਦਾ ਜੋ ਜਾਲ ਵਿਛਾਇਆ ਜਾ ਰਿਹਾ ਹੈਗਾ, ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋ ਰਿਹਾ ਹੈਗਾ। ਇਸ ਤੋਂ ਪਹਿਲਾਂ ਵੀ ਸਰਕਾਰਾਂ ਰਹੀਆਂ, ਜਿੰਨਾ ਡਿਵੈਲਪਮੈਂਟ ਆਹ 2.5 ਸਾਲ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਨੇ ਕੀਤਾ ਗਾ, ਤੇ ਜਿਹੜੇ ਸਾਡੇ ਹਾਲੇ 2.5 ਸਾਲ ਬਾਕੀ ਪਏ ਆ, ਉਹਨਾਂ ਦੇ ਵਿੱਚ ਰਿਕਾਰਡ ਤੋੜ ਜਿਹੜਾ ਸਾਡਾ ਵਿਕਾਸ ਹੋਊਗਾ। ਤੇ ਆਉਣ ਵਾਲੀ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਊਗੀ ਵਿਧਾਨ ਸਭਾ ਦੇ ਵਿੱਚ, ਉਹਦੇ 'ਚ ਆਮ ਆਦਮੀ ਜਿਹੜੀ ਪਾਰਟੀ ਹੈ ਲਗਭਗ 100 ਸੀਟਾਂ ਲੈ ਕੇ ਲੀਡ ਕਰੂਗੀ ਤੇ ਸਰਕਾਰ ਬਣਾਊਗੀ।
ਠੀਕ ਹੈ ਜੀ, ਠੀਕ ਹੈ। ਹੋਰ ਕੁਝ ਕਹਿਣਾ ਜੀ ਆਪਾਂ ਜੀ ਸਰਕਾਰ ਬਾਰੇ?
ਜਿਹੜਾ ਅਸੀਂ ਇਹ ਕਹਿਣਾ, ਜਿਹੜਾ ਕਿਸਾਨ ਦਾ ਪੁੱਤ ਆ, ਹੋਰ ਪਾਸੇ ਵੋਟ ਨਹੀਂ ਪਾਉਂਦਾ ਉਹ। ਜਿਹੜਾ ਜੱਟ ਦਾ ਪੁੱਤ ਆ, ਉਹ ਭਗਵੰਤ ਮਾਨ ਨੂੰ ਹੀ ਪਾਊ।
ਠੀਕ ਹੈ ਜੀ। ਬਾਕੀ ਪਾਰਟੀਆਂ ਦਾ ਫਿਰ ਮੈਨੂੰ ਲੱਗਦਾ ਐਤਕੀਂ 2027 ਚ ਜਮਾਂ ਨਾਮੋ ਨਿਸ਼ਾਨ ਖਤਮ ਹੈ ਜੀ।
ਨਾਮੋ ਨਿਸ਼ਾਨ ਹੋਊਗਾ।
ਅੱਛਾ ਜੀ, ਅੱਧਾ ਤਾਂ ਹੁਣੇ ਹੋ ਗਿਆ ਜੀ, ਹਨਾ?
ਵੱਡੀਆਂ ਪਾਰਟੀਆਂ ਦੀ ਜ਼ਮਾਨਤਾਂ ਤਾਂ ਹੁਣੇ ਜ਼ਬਤ ਹੋ ਗਈਆਂ, ਫੇਰ ਤਾਂ ਹੋਣਗੀਆਂ ਹੀ ਹੋਣੀਆਂ ਗਾਹਾਂ 27 ਚ। ਬਾਕੀ ਕੰਮ ਹੀ ਹੁਣ ਹੋਣੇ ਆ।
ਮਹਿੰਦਰ ਸਿੰਘ।
ਕੰਮ ਹੀ ਹੋਣਾ।
ਹਾਂਜੀ।
ਭਗਵੰਤ ਮਾਨ ਸਿੰਘ ਜੀ।
ਹਾਂਜੀ, ਹਾਂਜੀ।
ਕਿਸਾਨੀ ਇਹਨੇ ਕੀਤੀ ਆ, ਖੇਤੀ ਇਹਨੇ ਕਰੀ ਆ, ਸਾਰਾ ਕੁਝ ਇਹਨੂੰ ਗਿਆਨ ਆ ਵੀ ਕਿਵੇਂ ਜੱਟ ਦੁਖੀ ਆ, ਕਿਵੇਂ ਫਾਹੇ ਲੈਂਦੇ ਆ।
ਬਿਲਕੁਲ ਜੀ।
ਸੈਂਟਰ ਦੀ ਗੱਲ ਇਸੇ ਨਹੀਂ ਭਜਾਈ ਕਿਸਾਨੀ ਬਾਰੇ ਨਹੀਂ, ਪਹਿਲਾਂ ਆਹ ਸੁੱਖੇ ਵਰਗੇ ਗੱਪੀ ਸੀ ਸਾਰੇ, ਕਿਸੇ ਨੇ ਗੱਲ ਨਹੀਂ ਭਜਾਈ ਖੇਤੀ
ਤਾਂ ਹੀ ਹੋਣਾ ਮਲੋਟ ਤੋਂ ਲੰਬੀ ਵਾਲੀ ਸਾਈਡ ਇੱਕ ਨਹਿਰ ਬਣਾ ਰਹੇ ਆ, ਹਨਾ ਜੀ? ਨਵੀਂ ਨਹਿਰ ਬਣ ਰਹੀ ਹੈ।
ਨਿਕਲ ਰਹੀ ਹੈ, ਉਹਦੇ ਨਾਲ ਜਿਹੜਾ ਏਰੀਆ ਲੰਬੀ ਦਾ ਏਰੀਆ, ਉਸ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਕਿਸਾਨਾਂ ਨੂੰ। ਉਹ ਹਰੀਕੇ ਪੱਤਣ ਤੋਂ ਨਹਿਰ ਨਿਕਲ ਰਹੀ ਹੈ ਤੇ ਉਹ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਹੈ ਸਮਰਪਿਤ ਹੋਊਗੀ।
ਬਿਲਕੁਲ।
ਮਾਲਵਾ ਨਹਿਰ।
ਮਾਲਵਾ ਨਹਿਰ। ਉਹ ਹੁਣ ਬਾਕੀ ਲੰਬੀ ਹੈ ਵੀ ਬਾਦਲਾਂ ਦਾ ਏਰੀਆ ਥੋੜ੍ਹਾ ਜਿਹਾ ਨਾ ਜੀ।
ਦੇਖੋ, ਮੁੱਖ ਮੰਤਰੀ ਦਾ ਡ੍ਰੀਮ ਪ੍ਰੋਜੈਕਟ ਹੈ ਜੋ ਮਾਲਵਾ ਨਹਿਰ ਹੈ, ਹਰੀਕੇ ਪੱਤਣ ਤੋਂ ਨਿਕਲਣਾ ਤੇ ਇਹ ਸਾਰੇ ਏਰੀਆ ਜੋ 55,000 ਏਕੜ ਨੂੰ ਜਿਹੜਾ ਮਤਾ ਰਕਬੇ ਨੂੰ ਇਹ ਸਿੰਚਾਈ ਕਰੂ।
ਠੀਕ ਹੈ ਜੀ। ਲਓ ਜੀ, ਆਮ ਆਦਮੀ ਦੀ ਪਾਰਟੀ ਜਿੱਤ ਦੀ ਖੁਸ਼ੀ ਵਿੱਚ ਇੱਥੇ ਲੱਡੂ ਵੰਡੇ ਗਏ। ਬਹੁਤ ਵਧੀਆ ਪ੍ਰੋਗਰਾਮ ਸੀ, ਮਠਾੜੂ ਜੀ ਵੱਲੋਂ ਕਰਾਇਆ ਗਿਆ, ਰਣਜੀਤ ਸਿੰਘ ਮਠਾੜੂ ਜੀ ਵੱਲੋਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ ਵੀ ਜੀ। ਠੀਕ ਹੈ ਜੀ।
ਤੁਹਾਡਾ ਵੀ ਧੰਨਵਾਦ, ਜਿਹੜੀ ਖੁੰਢ ਪੰਜਾਬ ਦੀ ਜਿਹੜੀ ਟੀਮ ਹੈ ਇੱਥੇ ਪਹੁੰਚੀ ਹੈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਨਾ ਨਾ, ਤੁਸੀਂ ਕਦੋਂ ਮਰਜ਼ੀ
ਆਮ ਆਦਮੀ ਪਾਰਟੀ ਹਲਕਾ ਮੌੜ ਵੱਲੋਂ ਖਾਸ ਕਰਕੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਆਇਆਂ ਨੂੰ ਕਹਿੰਦੇ।
ਧੰਨਵਾਦ ਤੁਹਾਡਾ ਵੀ।